ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap. ਤਾਂ ਤਸਵੀਰਾਂ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਹਰਗੜ੍ਹ ਦੀਆਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਤੁਸੀਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਤੋਂ ਬਾਅਦ ਹਰ ਇੱਕ ਕਸਬੇ ਤੇ ਹਰ ਇੱਕ ਚੋਅ ਚੋਅ ਦੇ ਵਿੱਚ ਜਿਹੜਾ ਭਾਰੀ ਮਾਤਰਾ ਦੇ ਵਿੱਚ ਪਾਣੀ ਆਇਆ ਹੋਇਆ ਹੈ ਤੇ ਹਰਗੜ੍ਹ ਪਿੰਡ ਦੇ ਵਿੱਚ ਵੀ ਪਾਣੀ ਜਿਹੜਾ ਬੀਤੇ ਕੱਲ੍ਹ ਤੋਂ ਹੀ ਲਗਾਤਾਰ ਚੋਅ ਦੇ ਵਿੱਚ ਤੇਜ਼ ਵਹਾਅ ਦੇ ਨਾਲ ਵਹਿ ਰਿਹਾ ਹੈ। ਤੇ ਜਦੋਂ ਬੀਤੀ ਦੇਰ ਰਾਤ ਦੱਸਿਆ ਜਾ ਰਿਹਾ ਕਿ ਅੱਠ ਵਜੇ ਦੇ ਕਰੀਬ ਜਦੋਂ ਦੋ ਪ੍ਰਵਾਸੀ naujwan ਸਪਲੈਂਡਰ motorcycle ਤੇ ਸਵਾਰ ਹੋ ਕੇ ਕਾਸਬੇ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਕਾਸਬੇ ਤੋਂ ਬੇਕਾਬੂ ਹੋ ਕੇ ਉਹਨਾਂ ਦਾ motorcycle ਹੈ ਜਿਹੜਾ ਉਹ ਕਾਸਬੇ ਤੋਂ ਹੇਠਾਂ ਡਿੱਗ ਪੈਂਦਾ ਹੈ ਤੇ naujwan ਵੀ ਹੈ ਜਿਹੜੇ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦੇ ਨੇ ਤੇ ਉਹਨਾਂ ਦਾ motorcycle ਵੀ ਹੈ ਜਿਹੜਾ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦਾ ਹੈ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਜਿਹੜਾ ਉਹਨਾਂ ਦੋਨਾਂ ਦੋਵੇਂ ਪ੍ਰਵਾਸੀਆਂ ਨੂੰ ਤਾਂ ਰੈਸਕਿਊ ਕਰ ਲਿਆ ਗਿਆ ਸੀ, ਕੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਪਾਣੀ ਚੋਂ ਬਾਹਰ ਕੱਢ ਲਿਆ ਗਿਆ ਸੀ, ਪਰੰਤੂ ਦੇਰ ਰਾਤ ਤੱਕ ਉਹਨਾਂ ਦੇ motorcycle ਦਾ ਕੁਝ ਵੀ ਥੋ ਪਤਾ ਨਹੀਂ ਲੱਗ ਸਕਿਆ ਸੀ, ਜਿਸ ਤੋਂ ਬਾਅਦ ਅੱਜ ਸਵੇਰ ਸਮੇਂ ਤੋਂ ਲਗਾਤਾਰ ਉਹਨਾਂ ਉਕਤ ਪ੍ਰਵਾਸੀਆਂ ਵੱਲੋਂ ਹੋਰਨਾਂ ਲੋਕਾਂ ਦੀ ਮਦਦ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤਾਂ ਜੋ motorcycle ਦਾ ਜਿਹੜਾ ਕੋਈ ਥੋ ਪਤਾ ਲੱਗ ਸਕੇ। ਤਾਂ ਕੜੀ ਮੁਸ਼ੱਕਤ ਤੋਂ ਬਾਅਦ ਇਹ motorcycle ਵੀ ਜਿਹੜਾ ਉਹ ਹਰਗੜ੍ਹ ਚੋਅ ਦੇ ਵਿੱਚੋਂ ਮਿਲਿਆ, ਜਿਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ। ਤੇ ਜਦੋਂ ਇਹ ਚੋਅ ਦੇ ਵਿੱਚੋਂ motorcycle ਬਰਾਮਦ ਹੁੰਦਾ ਤਾਂ ਰੱਸੀਆਂ ਦੀ ਮਦਦ ਦੇ ਨਾਲ motorcycle ਨੂੰ ਜਿਹੜਾ ਬਾਹਰ ਕੱਢਿਆ ਜਾਂਦਾ ਹੈ। ਤੇ ਜੋ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ, motorcycle ਤੇ ਸਵਾਰ ਦੋਵੇਂ ਪ੍ਰਵਾਸੀ ਪਿੰਡ ਚੱਕ ਰਾਜੂ ਨਜ਼ਦੀਕੀ ਪਿੰਡ ਹੈ ਹਰਗੜ੍ਹ ਦਾ, ਤਾਂ ਉਸ ਥਾਂ ਤੇ ਜਾ ਰਹੇ ਸੀ ਜਿੱਥੇ ਜਾ ਕੇ ਕਿ ਇੱਕ ਇਹ ਪ੍ਰਵਾਸੀ ਹੈ ਜਿਹੜਾ ਉਸ ਵੱਲੋਂ ਆਪਣੇ ਮਾਪੇ ਤੇ ਆਪਣੇ ਭਰਾਵਾਂ ਦੇ ਨਾਲ ਇਹ ਮਿਲਿਆ ਜਾਣਾ ਸੀ, ਉਹਨਾਂ ਨੂੰ ਉਹਨਾਂ ਦੇ ਉਹਨਾਂ ਨੂੰ ਮਿਲਣ ਲਈ ਆਪਣੇ ਪਰਿਵਾਰ ਦੇ ਨਾਲ ਜਾ ਰਿਹਾ ਸੀ ਤੇ ਉਸ ਦੇ ਨਾਲ ਉਸ ਦਾ ਇੱਕ ਹੋਰ ਦੋਸਤ ਜਿਹੜਾ motorcycle ਤੇ ਸਵਾਰ ਹੁੰਦਾ ਹੈ। ਤੇ ਜਦੋਂ ਰਾਤ ਅੱਠ ਵਜੇ ਦੇ ਕਰੀਬ ਉਹ ਹਰਗੜ੍ਹ ਇਹ ਕਾਸਬੇ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਇਹ ਵਹਿ ਜਾਂਦੇ ਨੇ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਹਰਗੜ੍ਹ ਜੋ ਇਸ ਵਕਤ ਪੂਰੀ ਤਰ੍ਹਾਂ ਦੇ ਨਾਲ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਇੱਥੇ ਦੋ ਅਜਿਹੇ ਹਾਦਸੇ ਵਾਪਰ ਚੁੱਕੇ ਨੇ, ਦੋ ਵਾਰ ਅਜਿਹੇ ਹਾਦਸੇ ਵਾਪਰੇ ਨੇ ਕਿ ਇੱਕ ਵਾਰ ਪਿਓ ਧੀ ਹੈ ਜਿਹੜੇ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਬੇਕਾਬੂ ਹੋ ਕੇ ਰੁੜ ਗਏ ਸੀ। ਉਸ ਤੋਂ ਬਾਅਦ ਇੱਕ ਹੋਰ naujwan ਹੈ motorcycle ਸਮੇਤ ਜਿਹੜਾ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ ਸੀ। ਤੇ ਬੀਤੇ ਤਿੰਨ ਦਿਨ ਪਹਿਲਾਂ ਇੱਕ naujwan ਦੀ ਹਰਗੜ੍ਹ ਚੋਅ ਦੇ ਵਿੱਚ ਉਸ ਵਕਤ ਮੌਤ ਹੋ ਜਾਂਦੀ ਹੈ ਜਦੋਂ ਉਹ ਚੋਅ ਦੇ ਵਿੱਚ ਪਾਣੀ ਵੇਖਣ ਜਾਂਦਾ ਹੈ ਤੇ ਮਿੱਟੀ ਤੋਂ ਪੈਰ ਖਿਸਕਣ ਕਾਰਨ ਜਿਹੜਾ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦਾ ਤੇ ਜਿਸ ਦੀ ਲਾਸ਼ ਹੈ ਜਿਹੜੀ ਤਕਰੀਬਨ ਪੰਦਰਾਂ ਘੰਟਿਆਂ ਬਾਅਦ ਭਾਵ ਕਿ ਅਗਲੇ ਦਿਨ ਜਾ ਕੇ ਮਿਲਦੀ ਹੈ।
Inspiring innovation, G N A University. Inspiring.